ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਚਾਰ ਹੀ ਬਾਈ ਟੌਪ ਦੀਆਂ ਨੇ ਤੇ ਚਾਰ ਹੀ ਗੱਭਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਂਦੇ ਬਾਪੂ ਤੋਂ ਡਿਟੇਲ। ਆਜੋ ਬਾਪੂ ਜੀ। ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ।
ਵਧੀਆ ਵਧੀਆ ਵਧੀਆ। ਨਾਮ ਮੰਦਰ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਦਸੀ ਤਪਾ ਤਹਿਸੀਲ।
ਹੂੰ ਨੇੜੇ ਪਿੰਡ ਕਿਹੜਾ ਗਾ?
ਭਦੌੜ ਆਪਣਾ ਇੱਧਰ ਤਰੇਗਾ ਨੈਣਾ ਵਾਲਾ, ਜੰਗੀ ਵਾਲਾ, ਝੰਡਾ ਬਣਾ ਵਿਚਾਲੇ ਜਾ ਕੇ ਪਿੰਡਾਂ ਦੇ।
ਠੀਕ ਆ। ਮੋਬਾਈਲ ਨੰਬਰ ਬੋਲ।
ਅਠਾਨਵੇਂ ਪੰਜ ਸਤਵੰਜਾ ਤੇਤੀ ਛੇ ਸੌ ਸਤਾਸੀ।
ਇਹ ਬਾਪੂ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਪੂ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂੰਦੀ ਆ?
ਬਈ ਦੂਜਾ ਸੂਆ, ਆਪਾਂ ਤੀਜਾ ਲੈਂਦੇ ਹੀ ਨਹੀਂ ਮਨੋ ਤਾਂ।
ਓਕੇ, ਚਾਰ ਹੀ ਦੂਜਾ ਦੂਜਾ ਸੂਆ।
ਹਾਂ ਜੀ, ਚਾਰੇ।
ਠੀਕ ਆ। ਕਿੰਨੇ ਕੁ ਦਿਨ ਲੈਣਗੇ ਚਾਰੇ?
ਉਹ ਪਹਿਲਣ ਆਈ ਸਿਰੇ ਵਾਲੀ, ਉਹ ਦੁੱਗੀ ਹੈ ਦੰਦਾਂ ਦੀ, ਜਿਹੜੀ ਜਰਸੀ ਹੈ।
ਸਿਰੇ ਵਾਲੀ ਪਹਿਲਣ ਹੈਗੀ। ਠੀਕ ਆ, ਜਰਸੀ ਹੈ ਜਿਹੜੀ।
ਹਾਂ,
ਠੀਕ ਆ। ਕਿੰਨੇ ਦਿਨ ਲਊਗੀ ਇਹ?
ਇਹ ਜੀ ਲੈ ਜੂ ਦੋ ਚਾਰ ਦਿਨ ਬਾਅਦ, ਦੋ ਤਿੰਨ ਦਿਨ ਇੰਨੇ ਇੰਨੇ ਕੁ ਮਸੀ।
ਦੋ ਤੋਂ ਚਾਰ ਦਿਨ। ਠੀਕ ਆ। ਕੱਲੀ ਮਿਲਾ ਜਰਸੀ ਇੱਕ ਦੋ ਦਿਨ ਵੱਧ ਲਊ, ਨਹੀਂ ਸਾਰੀਆਂ ਦੋ ਚਾਰ ਦਿਨਾਂ ਦੀਆਂ ਕੱਚੀਆਂ ਹਨ।
ਹਾਂ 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 ਜੀ ਹਾਂ,
ਖੋਲ ਦੇ ਬਾਪੂ, ਤੋਰ ਦਈਏ। ਬਰੀਡ ਫੁੱਲ ਆ, ਕੱਦ ਫੁੱਲ ਆ, ਲੇਵਾ ਕਮਾਲ ਦਾ, ਬਹੁਤ ਸੋਹਣੀ ਫਿਟਿੰਗ ਲੇਵੇ ਦੀ, ਲੈ ਕਮਾਲ ਦਾ। ਤੇ ਥਣ ਦੇਖੋ, ਇੱਕ ਨੰਬਰ ਥਣ, ਗੁਲਾਬੀ ਥਣ, ਮੁੱਠੀ ਵਾਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ, ਫੇਸ ਬੜਾ ਪਿਆਰਾ ਲੈ। ਤੋਰਾ ਤੇ ਬਰੀਡ ਚੈੱਕ ਕਰੋ, ਫਰੰਟ ਫਰੰਟ ਪੂਰਾ ਚੰਗਾ ਕਰਮਾਂ ਵਾਲੀ ਦਾ। ਕਿਆ ਬਾਤ ਆ ਲੈ। ਤੋਰਾ ਦੇਖੋ, ਹਲੇ ਕੱਚੀ ਆ, ਬਾਪੂ ਨੇ ਦੱਸਿਆ ਚਾਰ ਕੁ ਦਿਨ ਲੈਂਦੀ ਆ। ਉਦੋਂ ਨੂੰ ਆਰਡਰ ਦੇਖੋ, ਇਹਨੇ ਕਮਾਲ ਦਾ ਤਿਆਰ ਕਰ ਲੈਣਾ। ਕਿਆ ਬਾਤ ਆ, ਚਮਕ ਚਮਕ ਬੜੀ ਆ ਨਾ।
ਬੜਾ ਜੀ ਬਹੁਤ ਵਧੀਆ ਲਾਹੂ ਬੈਠ ਹਜੇ, ਪੰਜ ਚਾਰ ਦਿਨ ਲੈਂਦੀ ਹੈ, ਪੰਜ ਚਾਰ ਦਿਨ ਇਹ ਤਾਂ ਬੈਠਾ ਹੀ ਨਹੀਂ ਜਾਣਾ ਬੈਠ ਤਾਂ।
ਹੂੰ, ਸਹੀ ਗੱਲ ਆ। ਹੂੰ, ਸਹੀ ਗੱਲ ਆ ਬਾਈ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਸਾਰੀਆਂ ਬਲਡਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੂਣਾ ਗਾ ਬਾਈ। ਕਿਆ ਬਾਤ ਆ ਬਾਈ। ਕੀ ਮੁੱਲ ਆਈ ਜਾਇਜ਼ ਦਾ?
ਮੁੱਲ ਆਪਾਂ ਜੀ ਇੱਥੇ ਉਹਨਾਂ ਕੀ ਕਰਾਂਗੇ ਜਿੰਨੇ ਕੁ ਲੈਣੇ ਆ।
ਓਕੇ,
ਇਹਦਾ ਛਿਆਸੀ ਹਜ਼ਾਰ ਮੁੱਲ ਹੈ, ਇਹਦੇ ਬਸ ਮਾਨਤਾ ਨਹੀਂ ਹੋ।
ਛਿਆਸੀ। ਓਕੇ, ਛਿਆਸੀ ਹਜ਼ਾਰ ਰੁਪਇਆ ਮੁੱਲ ਆ, ਮਾਨਧਨ ਹੋ ਜੂ।
ਠੀਕ ਹੈ, ਹਾਂ
ਲੇਵਾ ਦੇਖੋ, ਥਣ ਦੇਖੋ, ਇੱਕ ਨੰਬਰ ਆ, ਮੁੱਠੀ ਵਾਲਾ ਥਣ ਲੱਗਿਆ ਕਿ ਨਹੀਂ?
ਬੜਾ ਚੰਗਾ ਥਣ ਜੀ। ਲੈ ਚੱਡਾ ਚੁੱਡਾ ਲੈ, ਢਿੱਲ ਢੁੱਲ ਹਜੇ ਪੂਰੀ ਪਈ ਹੈ।
ਹੂੰ, ਬਣੂਗੀ ਵੀ ਬਹੁਤ, ਲੇਵਾ ਬਹੁਤ ਕਮਾ। ਹੂੰ, ਸਾਰੀਆਂ ਬਲਡਲਾਂ ਕੱਢੂ ਫੇਰ ਕਰਮ ਵਾਲੀ ਨੇ ਸੂਣਾ, ਪੂਰਾ ਪੰਡ ਵਾਲਾ ਲੇਵਾ ਲੈ ਕੇ ਫੇਰ ਸੂਗੀ।
ਹਾਂ ਜੀ ਹਾਂ, ਪੂਰੀ ਜ਼ਿਆਦੇ ਚੰਗੀ ਬੈੜ ਹੈ।
ਚੰਗੀ ਬਹੁਤ ਆ, ਬਰੀਕੀ ਜਾਣਾ ਬੈਠ। ਹੂੰ, ਹਾਂ ਸਹੀ ਹੈ ਬਾਈ। ਮਗਰ ਮੂਹਰਲਾ ਲੇਵਾ ਦੇਖਿਓ, ਇੱਥੋਂ ਸਾਹਮਣੇ ਕੈਮਰਾ ਮਾਰਦੇ ਨੇ, ਉਨਾ ਹੀ ਮੂਹਰ ਨੂੰ ਉਨਾ ਹੀ ਮਗਰ ਨੂੰ।
ਹਾਂ ਜੀ, ਲੈ ਲੈ
ਕਿਆ ਬਾਤ। ਅੱਗੇ ਬਾਪੂ ਦੋ ਨੰਬਰ।
ਹਜੇ ਢਿੱਲ ਢੁੱਲ ਬਹੁਤ ਪਈ ਹੈ।
ਹਾਂ, ਦੂਜਾ ਸੂਆ ਇਹ ਹੈ ਨਾ।
ਹਾਂ ਜੀ, ਦੂਜੇ ਹੀ ਹੈ।
ਦਿਨ ਇਹ ਵੀ ਸੇਮ ਜੇ ਲਊ ਹਨਾ, ਦੋ ਚਾਰ ਦਿਨ ਹੀ ਲਊਗੀ।
ਬਸ ਇੱਕ ਬਰਾਬਰ ਜੀ ਲੈਣਗੀਆਂ, ਇੱਕ ਅੱਧਾ ਦਿਨ ਵੱਧ ਵੀ ਲੈ ਸਕਦੀ।
ਹੂੰ, ਵੱਧ ਵੀ ਲੈ ਸਕਦੀ ਹੈ। ਆਰਡਰ ਕਮਾਲ ਦਾ, ਬਹੁਤ ਸੋਹਣੀ ਤਿਆਰੀ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਗੁਲਾਬੀ ਥਣ, ਨਾੜਾ ਨੂੜਾ ਲੇਵੇ ਤੇ ਫੁੱਲ ਆ। ਪ੍ਰਿੰਟ ਬੜਾ ਚੰਗਾ ਨਾ ਬੈਠਦਾ।
ਲਓ ਜੀ। ਹਾਂ, ਆ ਜਿਹੜੀ ਬਚੀ ਹੈ ਇਹ ਬੰਦ ਹੈ ਜਮਾ, ਕੋਈ ਚੱਲਦੀ ਨਹੀਂ, ਕੋਈ ਸਾਖ ਨੂਰੀ ਨਹੀਂ ਇਹਦੇ ਚ, ਕੁਛ ਵੀ ਇਹਦੇ ਚੋਂ ਨਹੀਂ ਆਉਂਦਾ ਜਣੇ, ਮਤਲਬ ਮਾੜੀ ਜੀ ਐਵੇਂ ਮੇਖ ਜੀ।
ਲੈ ਬਰੀਕੀ ਦੇਖੋ, ਢਿੱਲ ਦੇਖੋ। ਹੂੰ, ਓਕੇ, ਠੀਕ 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 ਠੀਕ। ਕੱਦ, ਬਰੀਡ, ਫੇਸ ਫੂਸ ਪੂਰਾ ਚੰਗਾ। ਖੋਲ ਦੇ ਬਾਪੂ, ਤੋੜ ਕੇ ਦਿਖਾ ਦੇ। ਕਿੰਨਾ ਕੁ ਦੁੱਧ ਦੇ ਦੇਣੀਆਂ ਦੋਨੇ ਐਸਟੀਮੇਟ, ਪਹਿਲਾਂ ਵਾਲੀ ਵੀ ਇਹ ਵੀ?
ਚਾਹੀਦਾ ਜੀ ਪੱਚੀ ਤੋਂ ਬਾਹਰ ਬਾਹਰ ਦੋਨਾਂ ਦੀ।
ਠੀਕ ਆ।
ਹਾਂ, ਦੋਨਾਂ ਦੀ ਇਹਨਾਂ ਤਾਂ ਚਾਹੀਦਾ ਹੀ, ਉਹ ਪੂਰਾ ਵੱਧ ਕੱਢ ਸਕਦੀ ਪਰ
ਹੂੰ, ਸਹੀ ਆ ਬਾਈ। ਹੂੰ, ਬਰੀਡ ਚੈੱਕ ਕਰੋ, ਤੋਰਾ ਚੈੱਕ ਕਰੋ, ਲੇਵਾ ਚੰਗਾ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਸਾਰੀਆਂ ਬਲਟ ਲਾ ਕੱਢ ਕੇ ਫੇਰ ਕਰਮ ਵਾਲੀ ਨੇ ਸੂਣਾ ਗਾ ਬਾਈ। ਤੇ ਕੀ ਮੁੱਲ ਆ ਬਾਪੂ ਜਾਇਜ਼ ਆ ਫਿਰ ਇਹਦਾ?
ਇਹਦਾ ਮੁੱਲ ਪਚਾਸੀ ਹੈ ਜੀ, ਹੋ ਜੂਗਾ ਜੀ।
ਮਾਨਤਾਨ ਹੋ ਜੂ? ਠੀਕ ਹੈ ਜੀ, ਪਚਾਸੀ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ।
ਪਰ ਮੁੱਲ ਆਪਾਂ ਸਹੀ ਜੀ ਕਰਾਂਗੇ, ਬਾਹਲੇ ਨਹੀਂ ਕਰਦੇ।
ਬੈੜ ਚੰਗੀ ਆ, ਦਿਨ ਬਸ ਥੋੜੀ ਲੈਂਦੀ ਆ। ਲੇਵੇ ਦੀ ਜਿਹੜੀ ਤਿਆਰੀ ਆ ਬਹੁਤ ਚੰਗੀ ਆ, ਕੱਲੀ ਕੱਚੀ ਕੱਚੀ ਆ ਬਸ। ਬਰੀਡ ਇੱਕ ਨੰਬਰ ਆ, ਪ੍ਰਿੰਟ ਇੱਕ ਨੰਬਰ ਆ ਤੇ ਮੁੱਲ ਵੀ ਜਾਇਜ਼ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਪਛਾਂ ਤੋਂ ਲੇਵਾ ਦੇਖੋ, ਲੈ ਕਮਾਲ ਦਾ, ਕਿਆ ਬਾਤ, ਬਰੀਡ ਬੜੀ ਚੰਗੀ ਹੈ ਨਾ।
ਹਾਂ ਜੀ ਹਾਂ,
ਹੂੰ,
ਭੱਜ ਗਈ ਉਹ।
ਅੱਗੇ ਤਿੰਨ ਨੰਬਰ ਤੇ ਬਾਪੂ, ਇਹ ਵੀ ਦੂਜਾ ਸੂਆ, ਕਿੰਨੇ ਦਿਨ ਲਊਗੀ ਇਹ?
ਹਾਂ ਜੀ, ਦੂਜਾ। ਬਾ ਇੰਨੇ ਕੁ ਤਾਂ ਨਹੀਂ ਇਹ ਲਊ ਜੀ, ਤਿਆਰ ਹੀ ਹੈ।
ਸੇਮ ਜੀ। ਹਾਂ, ਦਿਨ ਉਹਨੇ ਕੀ ਲਊਗੀ ਵੀ ਬਾਈ, ਚਾਰ ਕੁ ਦਿਨ ਬਸ।
ਹਾਂ ਲੈ, ਬੜਾ ਚੰਗਾ ਥਣ ਥੁਣ ਲੱਗਿਆ ਵਾ।
ਲੈ ਢਿੱਲ ਢੁੱਲ ਬਹੁਤ ਪਈ ਹੈ। ਥਣ ਦੇਖੋ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਬਰੀਡ ਫੁੱਲ ਤੇ ਲੇਵਾ ਇੱਕ ਨੰਬਰ।
ਹੂੰ, ਇਧਰ।
ਇਧਰੋਂ ਲੇਵਾ ਚੈੱਕ ਕਰਵਾ ਨੇ, ਲੈ ਕਿਆ ਬਾਤ ਆ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ।
ਹਾਂ ਜੀ,
ਖੋਲ ਦੇ ਬਾਪੂ, ਤੋੜ ਕੇ ਦਿਖਾ ਦੇ। ਕੱਲੀਆਂ ਕੱਚੀਆਂ ਕੱਚੀਆਂ ਹੀ ਆ ਬਸ ਬਈ, ਚਾਰ ਚਾਰ ਦਿਨਾਂ ਦੀਆਂ, ਕੋਈ ਬਾਹਲੇ ਦਿਨ ਵੀ ਨਹੀਂ ਲੈਂਦੀਆਂ। ਤੇ ਤਿਆਰੀਆਂ ਬਹਿੜਾਂ ਦੀ ਫੁੱਲ ਆ ਗਈ, ਸਾਰੀਆਂ ਇੱਕੋ ਜਿਹੀਆਂ ਕਰਮ ਵਾਲੀਆਂ, ਦੁੱਧ ਵਾਲੇ ਪੀਸ ਆ, ਬਰੀਡ ਇੱਕ ਨੰਬਰ ਆ, ਪ੍ਰਿੰਟ ਪ੍ਰਿੰਟ ਕੱਦ ਦੇਖੋ ਬੈੜ ਦਾ ਕਿ ਨਹੀਂ ਬਾਪੂ, ਪੂਰੀ ਪਲੀ ਵੀ ਆ।
ਨਹੀਂ ਬਾਹਲੇ ਨਹੀਂ ਲੈਂਦੇ, ਕੱਦ ਫੁੱਲ ਹੈ ਜੀ ਸਾਰਿਆਂ ਦੇ।
ਹੂੰ, ਪ੍ਰਿੰਟ ਵਾਲੀ ਆ, ਜਾਤ ਵਾਲੀ ਆ, ਬਰੀਡ ਵਾਲੀ ਆ, ਨਾੜਾ ਨੂੜਾ ਫੁੱਲ ਚੰਗੀਆਂ ਕਰਮ ਵਾਲੀ ਦੇ। ਇਹਦਾ ਕੀ ਮੁੱਲ ਆ ਬਾਪੂ?
ਇਹਦਾ ਮੁੱਲ ਅੱਸੀ ਹੈ ਜੀ,
ਅੱਸੀ ਹਜ਼ਾਰ, ਮਾਨਤਾਨ ਹੋ ਜੂ?
ਹੋ ਜੂਗਾ ਜੀ।
ਠੀਕ ਹੈ ਜੀ, ਅੱਸੀ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ।
ਬਾ ਮਾਂ ਤਾਂ ਨਹੀਂ ਹੋਊ।
ਵੈੜ ਚੰਗੀ ਆ, ਕੱਦ ਕਾਠ ਵਾਲੀ ਆ, ਲੇਵਾ ਦੇਖੋ, ਥਣ ਇੱਕ ਨੰਬਰ, ਹੱਥੀ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ, ਇੱਕ ਨੰਬਰ ਥਣ ਲੱਗਿਆ ਕਰਮ ਵਾਲੀ। ਠੰਡੀ ਠੁੰਡੀ ਦਾ ਫੁੱਲ ਆ ਨਾ ਬਾਪੂ।
ਹਾਂ ਜੀ ਹਾਂ, ਲਓ ਲੈ ਇਧਰ ਦਿਖਾਇਓ ਡਾਕਟਰ।
ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਲੈ ਲੈ ਥਣ ਬਾਹਲਾ ਚਬਾਈ ਵੀ ਮੋਟੀ ਬੁੱਪਣੂ।
ਠੰਡੀ।
ਲੈ
ਹੂੰ, ਸਹੀ ਆ।
ਇਧਰ ਵੀ ਦਿਖਾ ਦਿਓ ਮਾੜੇ ਜੀ।
ਲੈ ਲੇਵਾ ਦੇਖੋ, ਪੂਰਾ ਪੰਡ ਵਾਲਾ ਲੇਵਾ, ਕਿਆ ਬਾਤ ਆ, ਨਾੜਾਂ ਨੂੜਾਂ ਫੁੱਲ ਚੰਗੀਆਂ ਨਾ।
ਲਓ ਜੀ। ਹਾਂ ਜੀ ਹਾਂ,
ਅੱਗੇ ਚਾਰ ਨੰਬਰ ਜਰਸੀ, ਕਿਹੜਾ ਸੂਆ ਜੀ?
ਹਾਂ ਜੀ, ਇਹ ਪਹਿਲਾ ਸੂਆ, ਦੰਦਾਂ ਦੀ ਦੋ ਦੰਦ ਹੀ ਹੈ, ਦੰਦ ਵੀ ਆਪਾਂ ਦਿਖਾ ਦਿੰਦੇ ਹਾਂ।
ਦੋ ਦੰਦ, ਪਹਿਲਾ ਸੂਆ, ਠੀਕ ਆ। ਲੈ ਦੰਦ ਕੋਈ ਚੱਕਰ ਨਹੀਂ, ਦਿਖਾ ਬਾਪੂ ਕਹਿੰਦਾ।
ਬਾਕੀ ਦੇਖ- ਦਿਖਾ ਵੀ ਦਿੰਨੇ, ਦਿਖਾ ਲੈ, ਨਹੀਂ ਆਪਣੀ ਗਾਰੰਟੀ ਹੋ।
ਓਕੇ, ਹੂੰ, ਲੈ ਬਰੀਡ ਚੈੱਕ ਕਰਵਾਉਣਾ।
ਚਲੋ ਕੋਈ ਨਾ, ਹਾਂ ਆਪਣੀ ਗਾਰੰਟੀ ਹੈ, ਦੋ ਦੰਦ ਹੈ, ਬੱਸੀ ਪਹਿਲਣ ਹੈ, ਬਾਕੀ ਠੰਡੀ ਬਹੁਤ ਹੈ ਜੀ।
ਕੋਈ ਨਹੀਂ, ਵੈਸੇ ਗਾਰੰਟੀ ਆ ਬਈ ਦੰਦਾਂ। ਓਕੇ, ਹੂੰ, ਹਾਂ, ਗਰਮੀਆਂ ਦਾ ਤੋਹਫਾ, ਗਰਮੀ ਨਹੀਂ ਮੰਨਦੀ, ਫੈਂਟ ਫੂੰਡ ਕਰਮ ਵਾਲੀ ਦੀ ਫੁੱਲ ਚੰਗੀ ਆਊਗੀ। ਕਿੰਨਾ ਦੁੱਧ ਦੇ ਦੂ ਬਾਪੂ ਐਸਟੀਮੇਟ?
ਇਹਨੂੰ ਚਾਹੀਦਾ ਵੀਹ ਲੀਟਰ ਪਹਿਲੇ ਸੂਏ ਜੀ।
ਓਕੇ, ਲੇਵਾ ਬਹੁਤ ਹੈ ਨਾ, ਕਿਆ ਬਾਤ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਦੋ ਦੰਦ, ਪਹਿਲਾ ਸੂਆ, ਬਹਿ ਡੰਗ, ਚਮਕ ਫੁੱਲ, ਬਰੀਡ ਫੁੱਲ, ਕਿਆ ਬਾਤ ਆ।
ਲੈ ਹੂੰ ਬਾਹਲੀ ਢਿੱਲ ਢੁੱਲ ਪਈ ਹੈ, ਬਾਹਲਾ ਚੰਗਾ ਥਾਂ ਥੁਣ ਲੱਗੀ, ਸੋਹਣੀ ਬੱਸੀ ਵਾਲੀ ਹੈ।
ਖੋਲ ਦੇ ਬਾਪੂ, ਤੋਰ ਕੇ ਦਿਖਾ ਦੇ। ਕਿਸੇ ਪਾਸਿਓਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ। ਫੇਸ ਫੂਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ ਬਈ, ਚਮਕ ਵੀ ਚੰਗੀ ਆ ਕਰਮ ਵਾਲੀ। ਬਾਕੀ ਜਰਸੀ ਆ, ਮਿਲਦੀ ਬਹੁਤ ਘੱਟ ਆ ਕਿ ਨਹੀਂ ਬਾਪੂ?
ਹਾਂ ਜਰਸੀ ਜੀ ਮੰਗ ਹੈ ਜਰਸੀ ਇੱਕ ਦੋ ਬੰਦੇ ਨਾ।
ਹੂੰ, ਪੰਜਾਬ ਵਾਲੀ ਆਊਂ ਵੀ।
ਹਾਂ ਇੱਧਰ ਲਈ ਹੈ ਜੀ ਇਹ, ਉਹ ਨਹੀਂ।
ਲੈ ਲੇਵਾ ਦੇਖ, ਲੇਵੇ ਦਾ ਡਿਜ਼ਾਈਨ ਦੇਖ ਬਾਈ, ਕੱਚੀ ਕੱਚੀ ਆ ਜੀ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਸਾਰੀਆਂ।
ਬਾਕੀ ਇਹ ਚਮਕ ਪਲੀ ਵੀ ਵੀ ਹੈਗੀ ਹੈ, ਐਨ ਵੀ ਲੱਛੀ ਜੀ ਹੈ।
ਹੂੰ, ਸਹੀ ਗੱਲ ਆ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੋਹਣਾ।
ਲਓ ਜੀ ਮੂੰਹ ਮਾ ਦਿਖਾ ਦਿਓ, ਟੋਹਾ ਟਾਹਾ ਮੱਥੇ 'ਚ।
ਫੇਸ ਫੂਸ ਦੇਖ ਲੈ, ਕਿਆ ਬਾਤ ਆ। ਕੀ ਮੁੱਲ ਆ ਬਾਪੂ ਜਾਇਜ਼ ਦਾ?
ਮੁੱਲ ਦਾ ਅੱਸੀ ਹਜ਼ਾਰ ਹੈ ਜੀ।
ਮਾਨਤਾਨ ਹੋ ਜੂ।
ਹਾਂ ਮਾਂ ਤਾਣ ਕਰਾਂਗੇ ਜੀ।
ਅੱਸੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਬੈਠ ਚੰਗੀ ਆ।
ਮੁੱਲ ਆਪਾਂ ਇੱਕ ਦੀ ਬਸ ਬੱਤ ਦੀ ਕਰੇ ਨਾ, ਗਾਂਗਾਂ ਦੇ ਹਿਸਾਬ ਨਾਲ ਗਾਂਗਾਂ ਬਾਹਲੀਆਂ ਚੰਗੇ।
ਹੂੰ, ਸਹੀ ਗੱਲ ਆ, ਲੈਣ ਦੇਣ ਵਾਲੀ ਰੇਟ ਰੱਖਿਆ, ਵੈਸੇ ਕੋਈ ਬਾਹਲੇ ਮੁੱਲ ਵੀ ਨਹੀਂ ਕਰੇ ਗਾਵਾਂ ਦੇ ਹਿਸਾਬ ਨਾਲ।
ਹਾਂ ਜੀ
ਲੈ ਥਣ ਦੇਖੋ, ਇੱਕ ਨੰਬਰ ਥਣ।
ਪਹਿਲਣ ਬੱਚੀ ਹੈ ਜੀ, ਥਾਂ ਤੁਹਾਨੂੰ ਬਾਹਲਾ ਚੰਗਾ ਹੈ।
ਹੂੰ, ਮੁੱਠੀ ਵਾਲਾ ਥਣ।
ਦੰਦ- ਦੋ ਦੰਦ ਹੈ, ਆਪਣੀ ਗਾਰੰਟੀ ਦੇ ਜੀ ਜੀ।
ਓਕੇ, ਠੀਕ ਆ ਬਾਈ। ਹੂੰ, ਨਗ ਸੀ ਬਾਪੂ ਕੋਲੇ ਬਾਈ ਚਾਰ ਤੇ ਚਾਰ ਹੀ ਟੌਪ ਦੀਆਂ ਨੇ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।